ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਆ ਜਾਓ ਜਲਦੀ ਜਲਦੀ live ਕਰਦੇ ਹਾਂ ਗੱਲਬਾਤ। ਤੇ ਸਿਸਟਮ ਹੋ ਚੁੱਕਿਆ ਖਤਮ ਬਾਰਿਸ਼ ਵਾਲਾ, ਤੇ 26 ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਹੋਰ ਆ ਰਿਹਾ ਹੈਗਾ, ਤੇ ਜੋ ਸਿਰਫ ਪੰਜਾਬ ਦੇ ਇਲਾਕਿਆਂ ਵਿੱਚ ਬੱਦਲਵਾਈ ਕਰੂਗਾ, ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈਗੀ। ਤੇ ਜੇ ਆਪਾਂ ਗੱਲ ਕਰੀਏ, ਇੱਕ ਸਿਸਟਮ ਉਸ ਤੋਂ ਪਿੱਛੇ 29 ਤਰੀਕ ਨੂੰ ਆ ਰਿਹਾ, ਉਸ ਕਾਰਨ ਆਪਾਂ ਨੂੰ 29 ਤੇ 30 ਦੀ ਰਾਤ ਨੂੰ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਬਾਕੀ ਆਜੋ ਕਰਦੇ ਹਾਂ ਗੱਲਬਾਤ, ਆਜੋ ਜਲਦੀ ਜਲਦੀ live. ਤੇ ਅੱਜ ਕਾਫੀ ਟਾਈਮ ਬਾਅਦ ਆਪਾਂ live ਹੋਏ ਆਂਗੇ, ਲਗਭਗ ਮਹੀਨੇ ਬਾਅਦ। ਤੇ ਆਜੋ ਕਰਦੇ ਹਾਂ ਗੱਲਬਾਤ। ਆਜੋ ਜਲਦੀ ਜਲਦੀ live ਮਿੱਤਰੋ। ਤੇ ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਹੋਵੋਗੇ। ਤੇ ਆਹ ਦੇਖੋ, ਬਰੇਤੀ ਦਾ ਬੁਰਾ ਹਾਲ ਹੋਇਆ ਪਿਆ ਆਪਣੇ, ਬੋਰ ਬਹੁਤ ਜ਼ਿਆਦਾ ਬਰੇਤੀ ਮਾਰਦਾ। ਤੇ ਜੇ ਗੱਲ ਕਰੀਏ ਆਪਾਂ ਮੌਸਮ ਬਾਰੇ, ਤਾਂ ਜੋ ਮੌਜੂਦਾ ਸਿਸਟਮ ਸੀ, ਇਹ ਖਤਮ ਹੋ ਗਿਆ ਦੁਪਹਿਰ ਤੋਂ ਬਾਅਦ ਅੱਜ। ਤੇ ਇਸ ਤੋਂ ਪਿੱਛੇ ਇੱਕ ਬਾਰਿਸ਼ ਵਗੈਰਾ ਬਹੁਤ ਵਧੀਆ ਹੋਈ ਹੈਗੀ ਆਪਣੇ, ਵੇਖ ਸਕਦੇ ਹੋ ਤੁਸੀਂ ਪਾਣੀ ਖੜ੍ਹਾ ਹੈਗਾ। ਤੇ ਆ ਜਾਓ ਜਲਦੀ ਜਲਦੀ live, ਕਰਦੇ ਹਾਂ ਗੱਲਬਾਤ। ਆ ਜਾਓ ਜੀ ਜਲਦੀ ਜਲਦੀ live, ਕਰਦੇ ਹਾਂ ਗੱਲਬਾਤ। ਤੇ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹਿ ਸਕਦਾ ਹੈਗਾ, ਉਹਦੇ ਬਾਰੇ ਗੱਲਬਾਤ ਕਰਾਂਗੇ ਆਪਾਂ। ਆ ਜਾਓ ਜਲਦੀ ਜਲਦੀ live ਤੇ ਕਰਾਂਗੇ ਗੱਲਬਾਤ। ਹਾਂਜੀ, ਆ ਜਾਓ ਜਲਦੀ ਜਲਦੀ live, ਕਰਦੇ ਹਾਂ ਗੱਲਬਾਤ। ਆਉਣ ਵਾਲੇ ਦਿਨਾਂ 'ਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹਿ ਸਕਦਾ। ਤੇ ਰਾਤ ਵੀ ਚੰਗੀ ਬਾਰਿਸ਼ ਹੋਈ ਆ ਪੰਜਾਬ ਦੇ ਕਈ ਇਲਾਕਿਆਂ 'ਚ। ਆਹ ਦੇਖ ਸਕਦੇ ਹੋ, ਆਪਣੇ ਵੀ ਪਾਣੀ ਖੜ੍ਹਾ ਹੈਗਾ ਕਣਕ 'ਚ।
ਤੇ ਜੋ ਮੌਜੂਦਾ ਸਿਸਟਮ ਸੀ, ਇਸ ਦਾ ਪ੍ਰਭਾਵ ਦੁਪਹਿਰ ਤੋਂ ਬਾਅਦ ਬਿਲਕੁਲ ਖਤਮ ਹੋ ਚੁੱਕਿਆ ਹੈਗਾ ਤੇ ਚੜ੍ਹਦੇ ਵੱਲ ਇਹਦਾ ਪ੍ਰਭਾਵ ਹਲੇ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਕੱਲ੍ਹ ਤੋਂ ਤੜਕਸਾਰ ਚੰਗੀ ਧੁੱਪ ਲੱਗੂਗੀ। ਤੇ ਜੇ ਗੱਲ ਕਰੀਏ ਆਪਾਂ 26 ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਹੋਰ ਆ ਰਿਹਾ ਹੈਗਾ ਤੇ ਜਿਸ ਕਾਰਨ ਆਪਾਂ ਨੂੰ ਪੰਜਾਬ ਦੇ ਇਲਾਕਿਆਂ ਵਿੱਚ ਬੱਦਲਵਾਈ ਦੇਖਣ ਨੂੰ ਮਿਲੂਗੀ ਤੇ ਕੋਈ ਬਾਰਿਸ਼ ਦੀ ਸੰਭਾਵਨਾ ਨਹੀਂ ਹੈਗੀ ਗੀ ਤੇ ਸਿਰਫ ਬੱਦਲਵਾਈ ਦੇਖਣ ਨੂੰ ਮਿਲੂਗੀ। ਤੇ ਇਸ ਤੋਂ ਬਾਅਦ ਆਪਾਂ ਨੂੰ ਇੱਕ 29 ਤਰੀਕ ਨੂੰ ਜੋ 26 ਵਾਲੇ ਦੇ ਮੁਕਾਬਲੇ ਥੋੜ੍ਹਾ ਜਿਹਾ ਤਕੜਾ ਸਿਸਟਮ ਆ, ਇਸ ਦੇ ਕਾਰਨ ਆਪਾਂ ਨੂੰ 29 ਤਰੀਕ, ਯਾਨੀ ਕਿ 29 ਜਨਵਰੀ ਨੂੰ ਆਪਾਂ ਨੂੰ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈਗੀ, 29 ਤੇ 30 ਦੀ ਰਾਤ ਨੂੰ। ਤੇ ਇਸ ਦੌਰਾਨ ਆਪਾਂ ਨੂੰ ਬਾਰਿਸ਼ ਦੇਖਣ ਨੂੰ ਮਿਲ ਸਕਦੀ ਆ। ਤੇ ਜੋ ਮੌਜੂਦਾ ਸਿਸਟਮ ਸੀ, ਇਹ ਬਿਲਕੁਲ ਖਤਮ ਹੋ ਚੁੱਕਿਆ ਹੈਗਾ ਤੇ 26 ਤਰੀਕ ਵਾਲਾ ਸਿਸਟਮ ਕੋਈ ਖਾਸ ਤਕੜਾ ਨਹੀਂ ਹੈਗਾ ਗਾ, ਉਸ ਨਾਲ ਸਿਰਫ ਬੱਦਲਵਾਈ ਹੋਊਗੀ ਪੰਜਾਬ ਦੇ ਇਲਾਕਿਆਂ ਦੇ ਤੇ 29 ਤਰੀਕ ਨੂੰ ਆਪਾਂ ਨੂੰ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਜੇ ਬਾਕੀ ਗੱਲਬਾਤ ਕਰੀਏ ਤਾਂ ਅੱਜ ਮੌਸਮ ਤੁਹਾਡੇ ਕਿਸ ਤਰ੍ਹਾਂ ਦਾ ਰਿਹਾ? ਤੇ ਉਮੀਦ ਕਰਦੇ ਹਾਂ ਕਿ ਗੜੇ ਕਾਕੜੇ ਤੋਂ ਬਚਤ ਰਹੀ ਹੋਊਗੀ ਤੇ ਅਗਰ ਕਿਤੇ ਜ਼ਿਆਦਾ ਨੁਕਸਾਨ ਹੋਇਆ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਤੇ ਗੜੇਮਾਰੀ ਤੋਂ ਬਚਤ ਆ ਤਾਂ ਕਮੈਂਟ ਵਿੱਚ ਯੈਸ ਜ਼ਰੂਰ ਲਿਖੋ। ਤੇ ਬਾਕੀ ਜੇ ਗੱਲ ਕਰੀਏ ਤਾਂ ਆਪਾਂ ਕੱਲ੍ਹ ਇੱਕ ਵੀਡੀਓ ਅਪਡੇਟ ਕਰੀ ਸੀਗੀ ਤੇ ਅਪਲੋਡ ਕਰੀ ਸੀਗੀ ਤੇ ਉਹਦੇ ਵਿੱਚ ਆਪਾਂ ਗੱਲਬਾਤ ਕਰੀ ਸੀ ਕਿ ਜਦੋਂ 65 ਦਿਨਾਂ ਦੀ ਕਣਕ ਹੋ ਜਾਂਦੀ ਹੈਗੀ ਤਾਂ ਉਸ 'ਤੇ ਨਦੀਨਾਂ ਨੂੰ ਕੰਟਰੋਲ ਕਰਨ ਲਈ ਬਹੁਤੇ ਕਿਸਾਨ ਭਰਾ ਤੇਜ਼ ਦਵਾਈ ਛਿੜਕ ਦਿੰਦੇ ਨੇ। ਤੇ ਕਿਉਂਕਿ ਹੁਣ ਇਹ ਉਹ ਸਟੇਜ ਆ ਗਈ, ਕਣਕ ਆਪਣੀ ਬੱਲੀ ਨੂੰ ਆਕਾਰ ਦੇਣਾ ਸ਼ੁਰੂ ਕਰ ਦਿੰਦੀ ਹੈਗੀ ਤੇ ਉਸ ਤੋਂ ਹੀ ਇਹ ਸਟੇਜ ਹੀ ਡਿਸਾਈਡ ਕਰਦੀ ਹੈ ਕਿ ਕਣਕ ਦੀ ਬੱਲੀ ਦਾ ਸਾਈਜ਼ ਕੀ ਰਹੂਗਾ, ਕਿੰਨੇ ਦਾਣੇ ਪੈਣਗੇ ਮੱਖੀ 'ਚ। ਇਹ ਸਾਰਾ ਕੁਛ ਇਸ ਸਟੇਜ 'ਤੇ ਹੀ ਡਿਸਾਈਡ ਹੁੰਦਾ ਜਦੋਂ ਕਣਕ ਲਗਭਗ 65 ਦਿਨ ਦੀ ਹੋ ਜਾਂਦੀ ਹੈਗੀ। ਤੇ ਤਾਂ ਕਰਕੇ ਕਿਸਾਨ ਭਰਾਵੋ, ਕਣਕ ਨੂੰ ਆਹ ਸਟੇਜ 'ਤੇ ਆ ਕੇ ਸਹੀ ਤਰੀਕੇ ਨਾਲ ਕੋਲ ਖੜ੍ਹ ਕੇ ਕਿਆਰਾ ਰਮਾਓ ਤੇ ਜ਼ਿਆਦਾ ਪਾਣੀ ਨਾ ਲਗਾਓ। ਤੇ ਜੇ ਸਪਰੇਅ ਕਰਨੀ ਵੀ ਆ ਤਾਂ ਅਸਲ ਤਾਂ ਸਪਰੇਅ ਤੋਂ ਗੁਰਹੇਜ਼ ਕਰੋ।
ਤੇ ਜੇ ਨਹੀਂ ਸਰਦਾ, ਗੁੱਲੀ ਡੰਡਾ ਉੱਪਰ ਦੀ ਪੈ ਰਿਹਾ ਹੈਗਾ ਜਾਂ ਕੋਈ ਹੋਰ ਚੌੜੇ ਪੱਤੇ ਦੇ ਨਦੀਨ ਕਣਕ ਦੇ ਉੱਪਰ ਦੀ ਪੈ ਰਹੇ ਨੇ, ਤਾਂ ਹਲਕੀ ਫੁਲਕੀ ਸਪਰੇਅ ਛਿੜਕ ਦਿਓ ਤਾਂ ਕਿ ਇੱਕ ਵਾਰ ਬੈਠ ਜਾਏ ਤੇ ਉਸ ਤੋਂ ਬਾਅਦ ਕਣਕ ਉਹਦੇ ਉੱਪਰ ਦੀ ਪੈ ਗਈ ਤਾਂ ਕੋਈ ਐਡਾ ਨੁਕਸਾਨ ਨਹੀਂ ਕਰਨਾ ਉਹਨੇ ਝਾੜ 'ਤੇ। ਤੇ ਅਗਰ ਤੁਸੀਂ ਜ਼ਿਆਦਾ ਓਵਰਡੋਜ਼ ਪਾ ਦੋਗੇ, ਉਸ ਤੋਂ ਜ਼ਿਆਦਾ ਜਿੰਨਾ ਤੁਹਾਡਾ ਗੁੱਲੀ ਡੰਡੇ ਨੇ ਨੁਕਸਾਨ ਕਰਨਾ ਸੀ, ਝਾੜ ਘਟਾਉਣਾ ਸੀ, ਉਸ ਤੋਂ ਜ਼ਿਆਦਾ ਤੁਸੀਂ ਦਵਾਈ ਦੀ ਓਵਰਡੋਜ਼ ਪਾ ਕੇ ਘਟਾ ਲਓਗੇ। ਤਾਂ ਕਰਕੇ ਕਿਸਾਨ ਭਰਾਵੋ, ਗੁੱਲੀ ਡੰਡੇ ਵਾਸਤੇ ਜਾਂ ਕੋਈ ਵੀ ਹੋਰ ਇਸ ਸਟੇਜ 'ਤੇ ਬਹੁਤੇ ਕਿਸਾਨ ਵੀਰ ਪਾਣੀ ਜ਼ਿਆਦਾ ਲਗਾ ਦਿੰਦੇ ਨੇ, ਜਿਸ ਕਾਰਨ ਕਣਕ ਪੀਲੀ ਪੈ ਜਾਂਦੀ ਹੈ ਤੇ ਕਣਕ ਦੀ ਗਰੋਥ ਰੁਕ ਜਾਂਦੀ ਹੈਗੀ ਤੇ ਕਣਕ ਸੰਭਲਦੇ ਕਰਦੇ ਲਗਭਗ 15-20 ਦਿਨ ਲੰਘ ਜਾਂਦੇ ਨੇ ਤੇ ਜਿਸ ਕਰਕੇ ਬੱਲੀ ਦੀ ਫਾਰਮੇਸ਼ਨ ਸਹੀ ਨਹੀਂ ਹੋ ਪਾਉਂਦੀ ਤੇ ਝਾੜ 'ਤੇ ਵੀ ਫਰਕ ਦੇਖਣ ਨੂੰ ਮਿਲਦਾ ਇਹ ਚੀਜ਼ ਦਾ, ਜਦੋਂ ਆਪਾਂ ਪਾਣੀ ਦੀ ਓਵਰਡੋਜ਼ ਕਰ ਦਿੰਦੇ ਹੈਗੇ। ਤੇ ਇਸ ਸਟੇਜ 'ਤੇ ਪਾਣੀ ਵੀ ਪੂਰਾ ਕੰਟਰੋਲ 'ਚ ਲਗਾਓ ਤੇ ਤਾਂ ਕਿ ਝਾੜ 'ਤੇ ਕੋਈ ਜ਼ਿਆਦਾ ਅਸਰ ਨਾ ਪਵੇ। ਤੇ ਬਾਕੀ ਜੇ ਆਪਾਂ ਗੱਲਬਾਤ ਕਰੀਏ, ਤੁਸੀਂ ਇਸ ਸਾਲ ਕਿਹੜੀ ਵੈਰਾਈਟੀ ਬੀਜੀ ਹੈਗੀ ਕਣਕ ਦੀ, ਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ ਇਹ। ਤੇ ਕਿਉਂਕਿ ਜੋ 826 ਲੱਗੀ ਹੈਗੀ, ਉਹ ਤਾਂ ਲਗਭਗ ਇਸ ਵਕਤ ਅਗੇਤੀ ਲੱਗੀ 826, ਕਿਉਂਕਿ ਇਹ 327 ਨਾਲੋਂ ਲਗਭਗ 15 ਦਿਨ ਘੱਟ ਲੈਂਦੀ ਹੈਗੀ ਪੱਕਣ 'ਚ। ਤੇ ਉਹ ਝੰਡਾ ਪੱਤਾ ਬਣਾਉਣਾ ਸ਼ੁਰੂ ਕਰ ਚੁੱਕੀ ਹੈਗੀ ਜੋ ਅਗੇਤੀ ਲੱਗੀ ਹੈਗੀ। ਤੇ ਬਾਕੀ ਜੋ ਪਛੇਤੀ ਹੈਗੀ, ਉਹ ਹਲੇ ਹਫ਼ਤੇ ਹਫ਼ਤੇ ਕੁ ਤੱਕ ਝੰਡਾ ਪੱਤਾ ਬਣਾਉਣਾ ਸ਼ੁਰੂ ਕਰੂਗੀ ਤੇ ਚੜ੍ਹਦੇ ਫੱਗਣ ਆਪਾਂ ਨੂੰ ਨਿੱਸਰਦੀ ਦੇਖਣ ਨੂੰ ਮਿਲੂਗੀ। ਤੇ ਤਾਂ ਕਰਕੇ ਕਿਸਾਨ ਭਰਾਵੋ, ਇਹ ਉਹ ਕੰਡੀਸ਼ਨ ਹੁੰਦੀ ਹੈਗੀ ਤੇ ਇਹ ਉਹ ਟਾਈਮ ਪੀਰੀਅਡ ਹੁੰਦਾ ਗਾ ਜਦੋਂ ਆਪਾਂ ਪਾਣੀ ਵੀ ਦੇਖ ਕੇ ਲਗਾਉਣਾ ਤੇ ਕੋਈ ਖਤਰਨਾਕ ਜਾਂ ਕੋਈ ਓਵਰਡੋਜ਼ ਨਹੀਂ ਪਾਉਣੀ ਗੀ ਆਪਾਂ ਕੱਖਾਂ ਨੂੰ ਕੰਟਰੋਲ ਕਰਨ ਲਈ, ਗੁੱਲੀ ਡੰਡੇ ਨੂੰ ਜਾਂ ਚੌੜੇ ਪੱਤੇ ਦੇ ਨਦੀਨਾਂ ਨੂੰ ਕੰਟਰੋਲ ਕਰਨ ਲਈ, ਨਹੀਂ ਤਾਂ ਤੁਹਾਡੇ ਝਾੜ 'ਤੇ 4 ਤੋਂ 5 ਮਣ ਦਾ ਫਰਕ ਪੈ ਸਕਦਾ ਗਾ। ਤੇ ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈਗੀ ਕਿ ਆਪਾਂ ਜ਼ਿਮੀਂਦਾਰ ਖੇਤੀ 'ਤੇ ਹੀ ਨਿਰਭਰ ਕਰਦੇ ਆਂਗੇ ਤੇ ਆਪਾਂ ਨੂੰ 6 ਮਹੀਨਿਆਂ ਬਾਅਦ ਫਸਲ ਆਉਂਦੀ ਹੈ ਤੇ ਚਾਰ ਪਏ ਹੁੰਦੇ ਨੇ ਆਪਣੇ ਕੋਲੇ, ਤੇ ਤਾਂ ਕਰਕੇ ਆਪਣਾ ਘਰ-ਬਾਰ ਖੇਤੀ 'ਤੇ ਹੀ ਚੱਲਦਾ ਗਾ। ਤਾਂ ਕਰਕੇ ਧਿਆਨ ਨਾਲ ਚੱਲੋ। ਤੇ ਅਗਰ ਨਹੀਂ ਰਹਿੰਦੇ, ਕਈ ਵੀਰਾਂ ਦਾ, ਕਿਸਾਨ ਵੀਰਾਂ ਦਾ ਓਵਰਡੋਜ਼ ਛਿੜਕੀ ਗਈ ਹੈ ਕੱਖਾਂ ਨੂੰ ਕੰਟਰੋਲ ਕਰਨ ਲਈ ਜਾਂ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਲਈ, ਉਹ ਇਸ ਵਕਤ ਕੋਈ ਘਾਟਾਂ ਵਾਲੀ ਦਵਾਈ ਪਾ ਸਕਦਾ, ਮੈਗਨੀਜ਼, ਮੈਗਨੀਸ਼ੀਅਮ, ਜ਼ਿੰਕ, ਇਹ ਚੀਜ਼ਾਂ ਛਿੜਕ ਸਕਦਾ ਗਾ। ਤੇ ਕਿਉਂਕਿ ਇਹ ਸਟੇਜ ਉਹ ਹੁੰਦੀ ਹੈਗੀ ਜਿਸ 'ਚ ਆਪਾਂ ਜਿੰਨੀ ਤਾਕਤ ਦੇ ਸਕਦੇ ਆਂਗੇ ਕਣਕ ਨੂੰ ਦਿਓ, ਕਿਉਂਕਿ ਇਹ ਸਟੇਜ ਹੀ ਡਿਸਾਈਡ ਕਰਦੀ ਹੈਗੀ ਬੱਲੀ ਦਾ ਆਕਾਰ ਕੀ ਰਹੂਗਾ ਤੇ ਕਿੰਨੇ ਮੱਖੀ 'ਚ ਦਾਣੇ ਪੈਣਗੇ, ਸਾਰਾ ਕੁਛ। ਤੇ ਤਾਂ ਕਰਕੇ ਅਗਰ ਕਿਸੇ ਵੀਰ ਦੀ ਕਣਕ ਨੂੰ ਧੱਕਾ ਵਗੈਰਾ ਲੱਗਿਆ, ਪਾਣੀ ਦੀ ਓਵਰਡੋਜ਼ ਜਾਂ ਪਾਣੀ ਜ਼ਿਆਦਾ ਹੋ ਗਿਆ, ਕਣਕ ਪੀਲੀ ਹੋਈ ਖੜ੍ਹੀ ਹੈਗੀ, ਤਾਂ DAP ਦੀ ਸਪਰੇਅ ਕਰ ਸਕਦੇ ਹੋ ਇੱਕ ਤੁਸੀਂ, 2-2.5 ਕਿੱਲੋ ਕਿੱਲੇ ਦੀ ਸਪਰੇਅ ਕਰ ਸਕਦੇ ਹੋ। ਪਾਣੀ 'ਚ ਘੋਲ ਕੇ ਰੱਖ ਦਿਓ 4-5 ਦਿਨ ਵਾਸਤੇ ਤੇ ਉਸ ਤੋਂ ਬਾਅਦ DAP ਦੀ ਕੱਲੇ ਦੀ ਸਪਰੇਅ ਕਰ ਦਿਓ। ਬਹੁਤ ਵਧੀਆ ਰਿਜ਼ਲਟ ਆ ਉਹਦਾ ਵੀ, ਆਪਾਂ ਇਸ ਸਾਲ ਕਰ ਦਿਆਂਗੇ। ਤੇ ਬਾਕੀ ਅਗਰ ਇਹ ਨਹੀਂ ਕਰ ਸਕਦੇ ਤਾਂ ਤੁਸੀਂ ਮੈਗਨੀਜ਼ ਤੇ ਮੈਗਨੀਸ਼ੀਅਮ ਤੇ ਜ਼ਿੰਕ, ਇਹ ਤਿੰਨਾਂ ਚੀਜ਼ਾਂ ਦੀ ਸਪਰੇਅ ਕਰ ਸਕਦੇ ਹੋ। ਸਸਤਾ ਸੌਦਾ ਗਾ, 100 ਕੁ ਰੁਪਈਏ ਮੈਗਨੀਜ਼ ਪੈਂਦਾ ਗਾ ਤੇ 60-70 ਰੁਪਏ ਨੂੰ ਮੈਗਨੀਸ਼ੀਅਮ ਪੈਂਦਾ। ਕਿੱਲੋ ਕੁ ਮੈਗਨੀਸ਼ੀਅਮ ਪਾ ਦਿਓ ਤੇ ਬਾਕੀ ਜ਼ਿੰਕ ਪਾ ਦਿਓ, 200-250 'ਚ ਤੁਹਾਡਾ ਕੰਮ ਸਰ ਜੂਗਾ। ਤੇ ਅਗਰ ਲੀਟਰਾਂ ਦੇ ਚੱਕਰਾਂ 'ਚ ਵੜਨਾ, ਉਹ ਤੁਹਾਨੂੰ ਮਹਿੰਗੇ ਪੈਣਗੇ ਤੇ ਨਾਲੇ ਤੁਹਾਨੂੰ ਓਨਾ ਰਿਜ਼ਲਟ ਨਹੀਂ ਮਿਲਣਾ। ਇਸ ਕਰਕੇ ਇਹ ਤਰੀਕਾ ਵੀ ਵਰਤ ਸਕਦੇ ਹੋ। ਤੇ ਅਗਰ ਕਈ ਵੀਰਾਂ, ਕਿਸਾਨ ਵੀਰਾਂ ਦਾ ਹੋਰ ਸਵਾਲ ਹੁੰਦਾ ਗਾ ਕਿ ਸਾਡੀ ਕਣਕ ਫਟਾਰਾ ਨਹੀਂ ਕਰ ਰਹੀ, ਤਾਂ ਤੁਸੀਂ ਯੂਰੀਆ ਦੀ ਸਪਰੇਅ ਵੀ ਕਰ ਸਕਦੇ ਹੋ। 2-2.5 ਕਿੱਲੋ ਯੂਰੀਆ ਪਾ ਸਕਦੇ ਹੋ ਕਿੱਲੇ ਦਾ, ਉਹਦੀ ਸਪਰੇਅ ਕਰ ਸਕਦੇ ਹੋਗੇ। ਕਣਕ ਕੱਚੀ ਪੈ ਜੂਗੀ ਤੇ ਫਟਾਰਾ ਵਗੈਰਾ ਵਧੀਆ ਕਰਨ ਲੱਗ ਜੂਗੀ। ਤੇ ਬਾਕੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਫਰਾਡ ਹੋ ਰਿਹਾ ਹੈਗਾ। ਤਕੜੇ ਤਕੜੇ ਚੈਨਲ ਕੰਪਨੀਆਂ ਦੀ ਮਸ਼ਹੂਰੀ ਕਰ ਰਹੇ ਨੇ ਤੇ ਪੇਡ ਪ੍ਰਮੋਸ਼ਨਾਂ ਕਰ ਰਹੇ ਨੇ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਣ ਦਿੰਦੇ ਕਿ ਇਹ ਪ੍ਰਮੋਸ਼ਨ ਕਿਸ ਦੀ ਹੋ ਰਹੀ ਆ। ਉਹ ਇਸ ਹਿਸਾਬ ਨਾਲ ਪ੍ਰਮੋਸ਼ਨ ਕਰਦੇ ਨੇ ਕਿ ਆਪਾਂ ਨੂੰ ਨਹੀਂ ਪਤਾ ਲੱਗਦਾ। ਤੇ ਪਰ ਆਪਣਾ ਇਹ ਕੰਮ ਨਹੀਂ ਹੈਗਾ ਗਾ। ਆਪਣਾ ਪਰਮਾਤਮਾ ਨੂੰ ਆਪਾਂ ਬਹੁਤ ਦਿੱਤਾ ਹੋਇਆ ਹੈਗਾ ਆਪਾਂ ਨੂੰ, ਤੇ ਆਪਾਂ ਸਿਰਫ ਸ਼ੌਂਕ ਵਜੋਂ ਵੀਡੀਓ ਪਾਉਂਦੇ ਹੈਗੇ ਤੇ live ਹੁੰਦੇ ਹੈਗੇ ਤਾਂ ਕਿ ਕਿਸੇ ਵੀਰ ਦਾ ਭਲਾ ਹੋ ਸਕੇ। ਤੇ ਬਾਕੀ ਧੰਨਵਾਦ ਜੀ ਸਾਡੇ ਨਾਲ ਜੁੜੇ ਰਹਿਣ ਲਈ। ਓਕੇ ਜੀ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਿਹੜੀ ਵੈਰਾਈਟੀ ਬੀਜੀ ਹੈ ਕਣਕ ਦੀ, ਇਹ ਜ਼ਰੂਰ ਦੱਸੋ। ਤੇ ਇਹ ਆਪਣੀ ਵੈਰਾਈਟੀ 826 ਹੈਗੀ। ਪਿਛਲੇ ਸਾਲ ਇੱਥੇ ਆਪਣੇ 3086 ਤੇ 187 ਰਲਾ ਕੇ ਬੀਜੀਆਂ ਸੀਗੀਆਂ ਤੇ ਰੇਸਲਾ ਵਾਹਣ ਹੈ ਬਿਲਕੁਲ। ਤੇ ਇਹ ਦੂਜੇ ਖੇਤੋਂ ਰੇਤਾ ਸਿੱਟਿਆ ਸੀਗਾ ਚੱਕ ਕੇ, ਤਾਂ ਕਰਕੇ ਕਣਕ ਦਾ ਝਾੜ ਐਂਡ ਤੇ ਆ ਕੇ ਘਟ ਜਾਂਦਾ। ਇਸ ਕਰਕੇ ਇਸ ਸਾਲ ਆਪਾਂ 826 ਬੀਜੀ ਇਹਦੇ ਵਿੱਚ, ਪਰ ਨਾਲੋਂ ਬਹੁਤ ਜ਼ਿਆਦਾ ਵਧੀਆ ਕਣਕ ਆ ਗਈ ਐਤਕੀ। ਤੇ ਮੇਰੇ ਖਿਆਲ ਵਿੱਚ 826 ਰੇਸਲੇ ਵਾਹਣਾਂ ਵਿੱਚ ਜ਼ਿਆਦਾ ਕਾਮਯਾਬ ਆ। ਤੇ ਬਾਕੀ ਤੁਸੀਂ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਆਪਾਂ ਹੋਰ ਕਿਸਾਨ ਵੀਰਾਂ ਨੂੰ, ਕਿਉਂਕਿ ਮੇਰੇ ਨਾਲ ਤਾਂ ਹੁਣ ਬਹੁਤ ਕਿਸਾਨ ਵੀਰ ਜੁੜੇ ਹੋਏ ਨੇ, ਆਪਾਂ ਉਹਨਾਂ ਨੂੰ ਤੁਹਾਡਾ ਤਜਰਬਾ ਵੀ ਦੱਸ ਸਕੀਏ। ਤੇ ਕਰ ਭਲਾ ਹੋ ਭਲਾ, ਅਗਰ ਤੁਸੀਂ ਮੈਨੂੰ ਦੱਸੋਗੇ, ਮੈਂ ਗਾਹਾਂ ਦੱਸੂਗਾ, ਤਾਂ ਮਨ ਨੂੰ ਬਹੁਤ ਸਕੂਨ ਮਿਲਦਾ। ਤਾਂ ਕਰਕੇ ਕਿਸਾਨ ਵੀਰੋ, ਮਦਦ ਕਰਿਆ ਕਰੋ ਇੱਕ ਦੂਜੇ ਦੀ। ਤੇ ਬਾਕੀ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਅਗਰ ਵੀਡੀਓ ਚੰਗੀ ਲੱਗੀ ਤਾਂ, ਨਹੀਂ ਰਹਿਣ ਦਿਓ। ਤੇ ਬਾਕੀ ਮਿਲਦੇ ਹਾਂ ਜੀ। ਤੇ ਸਵੇਰ ਦਾ ਸਮਾਂ ਆ, ਸ਼ਾਮ ਦਾ ਸਮਾਂ ਹੋ ਚੁੱਕਿਆ, ਦੇਖੋ ਕਿੰਨਾ ਵਧੀਆ ਸਕੂਨ ਹੈ ਇੱਥੇ ਬਿਲਕੁਲ। ਤੇ ਗੁਰੂ ਘਰ ਗੁਰਬਾਣੀ ਚੱਲ ਰਹੀ ਹੈਗੀ ਤੇ ਬਹੁਤ ਆਨੰਦ ਆ ਰਿਹਾ ਹੈਗਾ। ਤੇ ਬਾਕੀ ਮਿਲਦੇ ਹਾਂ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਜੁੜੇ ਰਹਿਣ ਲਈ। ਓਕੇ ਜੀ, ਧੰਨਵਾਦ ਜੀ, ਲਵ you ਜੀ।